ਲਓ ਜੀ ਸੱਜਣੋ, ਅੱਜ ਤੁਹਾਡੇ ਵਾਸਤੇ ਲੈ ਕੇ ਆ ਗਏ ਸਵਰਾਜ 855 ਲੀਲੇ ਰੰਗ ਦੇ ਵਿੱਚ। ਮੂਹਰਲੇ ਟਾਇਰ ਹੈਗੇ ਨੇ 40-50 ਪੈਸੇ ਤੇ ਸਾਰਾ ਟਰੈਕਟਰ ਜਿਹੜਾ ਓਰੀਜਨਲ ਆ, ਕਿਸੇ ਪਾਸੇ ਵੀ ਕੋਈ ਕਲਮ ਨਹੀਂ ਲੱਗੀ ਹੋਈ। ਇੰਜਨ ਗੇਅਰ ਦਾ ਟਰੈਕਟਰ ਪੂਰਾ ਐਨ ਵਧੀਆ ਪਿਆ, ਕੰਡੀਸ਼ਨ ਪੱਖੋਂ ਪੂਰਾ ਟਰੈਕਟਰ ਵਧੀਆ ਪਿਆ, ਸਾਫ਼ ਪਿਆ ਹੈਗਾ। ਤੇ ਜੇ ਹੁਣ ਇਹਦੇ ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ 2000 ਜੀ ਤੇ ਸਾਰਾ ਟਰੈਕਟਰ ਸੀਲਡ ਆ, ਇੰਜਨ ਗੇਅਰ ਦਾ ਪੂਰਾ ਵਧੀਆ ਹੈਗਾ। ਤੇ ਮਾਲਕ ਕਹਿੰਦਾ ਵੀ ਜੇ ਵਾਹ ਵਹਾਈ ਕਰਕੇ ਲੈ ਕੇ ਜਾਣਾ ਤਾਂ ਵੀ ਲੈ ਸਕਦਾ। ਰਿੰਬਾਂ ਰੂੰਬਾਂ ਦਾ ਟਰੈਕਟਰ ਪੂਰਾ ਸਾਫ਼ ਪਿਆ ਹੈਗਾ, ਪਿੱਛੋਂ ਵੀ ਕੰਡੀਸ਼ਨ ਪੂਰਾ ਵਧੀਆ ਪਿਆ ਹੈਗਾ। ਤੇ ਇਹ ਘਰੇ ਟਰੈਕਟਰ ਵਿਕਾਊ ਹੈ ਜੀ, ਘਰੇ ਖੜਾ ਟਰੈਕਟਰ ਵਿਕਾਊ ਹੈ ਜੀ। ਸਵਰਾਜ 855 2000 ਮਾਡਲ, ਰਿੰਬਾਂ ਰੂੰਬਾਂ ਦਾ ਵੀ ਟਰੈਕਟਰ ਪੂਰਾ ਸਾਫ਼ ਪਿਆ, ਮਗਰਾਟਾਂ ਦੇ ਵਿੱਚ ਵੀ। ਤੇ 15 ਦੇ ਟਾਇਰ ਨੇ ਤੇ 15 ਦੇ ਵਿੱਚ ਦੇ ਟਾਇਰ ਨੇ ਜੀ। ਤੇ ਕੰਡੀਸ਼ਨ ਪੱਖੋਂ ਜੇ ਗੱਲ ਕਰੀਏ ਤਾਂ ਸਾਰਾ ਟਰੈਕਟਰ ਆ ਜਿਹੜਾ ਉਹ ਸੀਲਡ ਆ ਤੇ ਇੰਜਨ ਗੇਅਰ ਦਾ ਟਰੈਕਟਰ ਪੂਰਾ ਵਧੀਆ ਹੈਗਾ। ਤੇ ਸੋਹ ਪੱਖੋਂ ਵੀ ਐਨ ਪੂਰਾ, ਮਤਲਬ ਮੂਹਰੇ ਲਿਖਿਆ ਹੋਇਆ "ਉੱਠ ਮਾਰ ਕੇ ਬੜਕ ਭਾਗਾਂ ਵਾਲਾ ਨੀ", ਤੇ ਬਾਈ ਨੇ ਸ਼ੌਂਕ ਨਾਲ ਲਿਖਾਇਆ ਹੋਇਆ। ਤੇ ਜਿਹਨੇ ਵੀ ਲੈਣਾ ਲੈ, ਪੰਮੇ ਕੱਟੂ ਦਾ ਜਿਹੜਾ ਉਹ ਉੱਤੇ ਸਿਸਟਮ ਲੱਗਿਆ ਹੋਇਆ ਹੈਗਾ, ਸਾਊਂਡ ਲੱਗਿਆ ਹੋਇਆ। ਤੇ ਜੇ ਇਹਦੇ ਨੰਬਰ ਦੀ ਗੱਲ ਕਰੀਏ, ਨੰਬਰ ਹੈਗਾ ਰਾਜਸਥਾਨ ਦਾ ਤੇ ਬਾਈ ਦਾ ਨੰਬਰ ਆ ਜਿਹੜਾ ਉਹ ਟਾਈਟਲ ਦੇ ਵਿੱਚ ਚੱਲੀ ਜਾਂਦਾ। ਪਿੰਡ ਕੱਟੂ, ਜ਼ਿਲ੍ਹਾ ਬਰਨਾਲਾ। ਹਾਂਜੀ, ਇਹ ਪਿੰਡ ਕੱਟੂ ਤੇ ਜ਼ਿਲ੍ਹਾ ਬਰਨਾਲਾ ਦੇ ਵਿੱਚ ਟਰੈਕਟਰ ਆ ਜਿਹੜਾ ਵਿਕਾਊ ਆ ਜੀ, ਸਵਰਾਜ 855 ਨੀਲੇ ਰੰਗ ਦਾ। ਤੇ ਸਾਰਾ ਟਰੈਕਟਰ ਓਰੀਜਨਲ ਆ ਤੇ ਕਿਸੇ ਪਾਸੇ ਵੀ ਕੋਈ ਕਲਮ ਨਹੀਂ ਲੱਗੀ ਹੋਈ। ਬਾਈ ਕਹਿੰਦਾ ਦੇਣਦਾਰ ਹੋਵਾਂਗੇ ਜੇ ਕਿਸੇ ਪਾਸੇ ਵੀ ਕੋਈ ਕਲਮ ਲੱਗੀ ਹੋਵੇ। ਟਾਇਰ ਆ ਜਿਹੜੇ ਪਿਛਲੇ 15 ਦੇ ਆ, 70-80 ਪੈਸੇ ਨੇ, ਮੂਹਰਲੇ ਹੈਗੇ ਨੇ 40-50 ਪੈਸੇ। ਇੰਜਨ ਪੱਖੋਂ ਵੀ ਟਰੈਕਟਰ ਪੂਰਾ ਵਧੀਆ ਤੇ ਮਤਲਬ ਬਾਈ ਨੇ ਜਿੰਨੀ ਆਪਦੀ ਖੇਤੀ ਕਰਦਾ ਇਸ ਟਰੈਕਟਰ ਨਾਲ, ਆਪਦੀ ਆਪਦੀ ਖੇਤੀ ਕਰਿਆ ਹੋਇਆ। ਤੇ ਇਹ ਇੱਕ ਗੱਲ ਹੋਰ ਜੀ, ਇਹ ਰਾਜਸਥਾਨ ਦਾ ਜੇ ਨੰਬਰ ਆ ਤਾਂ ਬਾਈ ਦੇ ਨਾਮ ਆ। ਹਾਂਜੀ, ਇਹ ਟਰੈਕਟਰ ਆ ਜਿਹੜਾ ਸਵਰਾਜ 855, ਉਹ ਬਾਈ ਦੇ ਨਾਮ ਆ। ਤੇ ਜਿਨ੍ਹਾਂ ਨੇ ਵੀ ਲੈਣਾ ਤਾਂ ਕਰ ਲਿਓ ਕੰਟੈਕਟ ਬਾਈ ਨਾਲ, ਨੰਬਰ ਆ ਜਿਹੜਾ ਉਹ ਟਾਈਟਲ ਦੇ ਵਿੱਚ ਪਾਇਆ ਹੋਇਆ ਹੈਗਾ। ਤੇ ਇਹ ਜ਼ਿਲ੍ਹੇ ਬਰਨਾਲੇ ਦੇ ਕੱਟੂ ਪਿੰਡ ਦੇ ਵਿੱਚ ਖੜਾ ਹੈਗਾ। ਛਤਰੀ ਵਗੈਰਾ ਪੂਰੀ ਵਧੀਆ ਲੱਗੀ ਹੋਈ ਆ, ਸਿਸਟਮ ਵਗੈਰਾ ਵੀ ਲੱਗਿਆ ਹੋਇਆ ਪੰਮੇ ਕੱਟੂ ਦਾ ਜਿਹੜਾ ਵੀ ਇੱਥੇ ਸਾਊਂਡ ਸਿਸਟਮ ਲੱਗਿਆ ਹੋਇਆ ਹੈਗਾ। ਤੇ 15 ਦੇ ਮਾਰਕਿਆਂ ਦੇ ਟਾਇਰ ਨੇ, ਟਾਇਰ ਵੀ ਐਨ ਪਿਛਲੇ ਤਾਂ ਹੈਗੇ ਨੇ 70-80 ਪੈਸੇ। ਤੇ ਬੈਟਰੀ ਆ ਜਿਹੜੀ ਉਹ ਨਵੀਂ ਆ, ਅਮਰੋਨ ਕੰਪਨੀ ਦੀ ਜਿਹੜੀ ਇਹਦੇ ਵਿੱਚ ਬੈਟਰੀ ਰੱਖੀ ਹੋਈ ਆ। ਬੈਟਰੀ ਵੀ ਫਿਲਹਾਲ ਲਈ ਹੁਣ ਗਾਰੰਟੀ ਦੇ ਵਿੱਚ ਆ। ਤੇ ਜਿਨ੍ਹਾਂ ਨੇ ਵੀ ਲੈਣਾ ਸਵਰਾਜ 855 ਨੀਲੇ ਰੰਗ ਦਾ ਤਾਂ ਕਰ ਲਿਓ ਬਾਈ ਨਾਲ ਕੰਟੈਕਟ, ਨੰਬਰ ਆ ਜਿਹੜਾ ਟਾਈਟਲ ਦੇ ਵਿੱਚ ਚੱਲੀ ਜਾਂਦਾ ਹੈਗਾ। ਤੇ ਆਪਣੇ ਪੇਜ ਨੂੰ ਕਰ ਲਿਓ ਵੱਧ ਤੋਂ ਵੱਧ ਫੋਲੋ ਤੇ YouTube channel ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਹੁਣ ਇਦਾਂ ਦੀਆਂ ਵੀਡੀਓ ਪਾਉਂਦੇ ਰਹਿੰਦੇ ਆ। ਜੇ ਕਿਸੇ ਨੇ ਚੀਜ਼ ਵੇਚਣੀ ਆ ਜਾਂ ਕਿਸੇ ਵੀ ਤਰ੍ਹਾਂ ਦੀ ਚੀਜ਼ ਆ, ਕੋਈ ਟਰੈਕਟਰ ਆ ਜਾਂ ਗੱਡੀ ਆ ਵੇਚਣੀ ਆ, ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ, ਵੀਡੀਓ ਕਰਵਾ ਸਕਦਾ। ਤੇ ਆ ਦੇਖੋ ਜੀ, ਪੈਰਦਾਨਾਂ ਦਾ ਵੀ ਐਨ ਜਿੰਨਾ ਰੰਗ ਆ, ਰੰਗ ਸਾਰਾ ਓਰੀਜਨਲ ਪਿਆ ਹੈਗਾ ਤੇ ਟਰੈਕਟਰ ਪੂਰਾ ਸੀਲਡ ਆ। ਤੇ ਕਰ ਲਿਓ ਬਾਈ ਨਾਲ ਕੰਟੈਕਟ। ਧੰਨਵਾਦ।